Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਕਲਾਸ ਹੈਗੀ ਆ ਜਿਹੜੀ ਆਪਣੀ ਪਿੱਛੇ ਚੱਲ ਰਹੀ ਆ PYQ ਤੇ PSSSB ਦੇ ਜਿਹੜੇ ਵੀ ਤੁਹਾਡੇ ਪੰਜਾਬੀ ਦੇ ਤੇ ਪੰਜਾਬ ਜੀਕੇ ਦੇ ਸਵਾਲ, ਪੇਪਰ A ਤੇ ਪੇਪਰ B ਦੋਵਾਂ ਲਈ। ਓਕੇ, ਇਹਦੇ ਵਿੱਚ ਅੱਜ ਅਸੀਂ ਥੋੜੇ ਜਿਹੇ ਲੈਤੇ ਨੇ ਸਵਾਲ ਲੋਕਧਾਰਾ ਤੇ ਸੱਭਿਆਚਾਰ ਦੇ ਵਿੱਚੋਂ, ਕਿਉਂਕਿ ਤੁਹਾਨੂੰ ਪਤਾ ਲੋਕ ਨਾਚ ਆ ਜਿਹੜੀ ਸਾਡੇ ਸੱਭਿਆਚਾਰ ਦਾ ਪਾਰਟ ਆ ਜਾਂਦਾ, ਤੇ ਉਹ ਬਾਅਦ ਦੇ ਵਿੱਚ ਤੁਹਾਡੇ ਆ ਜਾਣਗੇ ਪੰਜਾਬੀ, ਮਤਲਬ ਪੰਜਾਬੀ ਲੈਂਗੁਏਜ ਦੇ ਸਵਾਲ। ਤਾਂ ਸਕਰੀਨ ਤੇ ਪਹਿਲਾ ਸਵਾਲ ਆ, ਜੇ ਕੋਈ ਨਿਊ ਬੱਚਾ ਹੈਗਾ ਤਾਂ ਪਹਿਲਾਂ ਵੀਡੀਓ ਰੋਕਣੀ ਆ, ਆਨਸਰ ਕਰਨਾ ਤੇ ਐਂਡ ਦੇ ਵਿੱਚ ਦੱਸਣਾ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ ਨੇ। ਤਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਪੰਜਾਬ ਦਾ ਇੱਕ ਪ੍ਰਸਿੱਧ ਲੋਕ ਨਾਚ ਹੈ ਜੋ ਜਿੱਤ ਦਾ ਜਸ਼ਨ ਮਨਾਉਣ ਲਈ ਕੀਤਾ ਜਾਂਦਾ ਹੈ? ਤਾਂ ਇਹਨਾਂ ਦੇ ਵਿੱਚੋਂ ਇਹ ਚਾਰੇ ਕੀ ਨੇ? ਇਹ ਚਾਰੇ ਸਾਡੇ ਹੈਗੇ ਨੇ ਲੋਕ ਨਾਚ। ਲੋਕ ਸ਼ਬਦ ਕਿੱਦਾਂ ਦਾ ਹੁੰਦਾ? ਬਹੁਵਚਨ। ਲੋਕ ਕਿਸੇ ਇੱਕ ਜਣੇ ਨੂੰ ਖੜੇ ਨੂੰ ਆਪਾਂ ਲੋਕ ਨਹੀਂ ਕਵਾਂਗੇ, ਲੋਕ ਜ਼ਿਆਦਾ ਜਿੱਥੇ ਲੋਕ ਹੋਣਗੇ, ਠੀਕ ਹੈ, ਜ਼ਿਆਦਾ ਜਿੱਥੇ ਬੰਦੇ ਮਤਲਬ ਖੜੇ ਹੋਣਗੇ, ਗਰੁੱਪ ਹੋਊਗਾ, ਉਹਨੂੰ ਆਪਾਂ ਕਵਾਂਗੇ ਲੋਕ ਨਾਚ, ਲੋਕਾਂ ਦੁਆਰਾ ਕੀਤਾ ਹੋਇਆ ਨਾਚ। ਓਕੇ, ਤੇ ਇਹਦਾ ਆਨਸਰ ਆਉਣਾ ਸੀ ਲੁੱਡੀ। ਲੁੱਡੀ ਜਿਹੜਾ ਲੋਕ ਨਾਚ ਆ, ਇਹ ਜਿੱਤ ਦਾ ਨਾਚ ਆ, ਇਹ ਆਪਾਂ ਦੇਖ ਲਿਆ, ਜਿੱਤ ਦਾ ਨਾਚ ਆ। ਇਹਦੇ ਵਿੱਚ ਕਈ ਵਾਰੀ ਪੁੱਛ ਲੈਂਦੇ ਨੇ ਕਿ ਲੁੱਡੀ ਕਿੰਨਾ ਦਾ, ਮੇਲ ਦਾ ਜਾਂ ਫੀਮੇਲ ਦਾ? ਇਹਨੂੰ ਦੋਵੇਂ ਕਰਦੇ ਨੇ, ਮੇਲ ਵੀ ਕਰਦਾ, ਫੀਮੇਲ ਵੀ ਕਰਦਾ। ਇਹਦੇ ਵਿੱਚ ਕਿਹੜਾ ਸਾਜ਼ ਵਰਤਿਆ ਜਾਂਦਾ? ਇਹਦੇ ਵਿੱਚ ਢੋਲ ਵਰਤਿਆ ਜਾਂਦਾ। ਓਕੇ, ਇਹਦੇ ਵਿੱਚ ਬੋਲੀਆਂ ਪਾਈਆਂ ਜਾਂਦੀਆਂ ਜਾਂ ਗੀਤ ਗਾਏ ਜਾਂਦੇ ਨੇ? ਨਾ ਤਾਂ ਇਹਦੇ ਵਿੱਚ ਗੀਤ ਹੁੰਦੇ ਨੇ, ਨਾ ਇਹਦੇ ਵਿੱਚ ਕੋਈ ਵੀ ਬੋਲੀਆਂ ਪਾਈਆਂ ਜਾਂਦੀਆਂ। ਓਕੇ, ਜਿਵੇਂ ਜਿਹੜੇ ਬੱਚਿਆਂ ਨੇ ਅੱਗੇ ਐਕਸਾਈਜ਼ ਦੇਣਾ, ਐਕਸਾਈਜ਼ ਦੇ ਵਿੱਚ ਇਦਾਂ ਦੇ ਸਵਾਲ ਸਟੇਟਮੈਂਟਾਂ ਬਣਾ ਬਣਾ ਬਹੁਤ ਪੁੱਛਦੇ ਨੇ। ਇਹਦੇ ਛੇਤੀ ਆਪਾਂ ਕਲਾਸ ਲੈ ਕੇ ਆਵਾਂਗੇ ਥਿਊਰੀ ਦੀ, ਜਦੋਂ ਆਪਾਂ ਸੱਭਿਆਚਾਰ ਸਟਾਰਟ ਕੀਤਾ। ਉਹ ਤੋਂ ਬਾਅਦ ਅਗਲਾ ਸਾਡਾ ਹੈਗਾ ਧਮਾਲ। ਇਹ ਮੁਸਲਮਾਨ ਭਾਈਚਾਰੇ ਨਾਲ ਆਉਂਦਾ, ਇਹਨੂੰ ਮੇਲ ਵੀ ਕਰਦੇ ਨੇ ਤੇ ਫੀਮੇਲ ਵੀ ਕਰਦੇ ਨੇ। ਜੁੱਲੀ, ਇਹ ਵੀ ਮੁਸਲਮਾਨ ਭਾਈਚਾਰੇ ਨਾਲ ਆਉਂਦਾ, ਇਹ ਬੈਠ ਕੇ ਕੀਤਾ ਜਾਂਦਾ। ਓਕੇ, ਝੁੰਮਰ, ਇਹ ਇਕੱਲਾ ਮੇਲ ਦਾ, ਇਹਨੂੰ ਫੀਮੇਲ ਨਹੀਂ ਕਰਦੇ। ਇਹਦੇ ਵਿੱਚ ਗੀਤ ਗਾਏ ਜਾਂਦੇ ਨੇ? ਇਹਦੇ ਵਿੱਚ ਗੀਤ ਨਹੀਂ ਗਾਏ ਜਾਂਦੇ, ਗੀਤ ਝੁੰਮਰ ਦੇ ਵਿੱਚ ਵੀ ਨਹੀਂ ਗਾਏ ਜਾਂਦੇ। ਝੁੰਮਰ ਦੇ ਵਿੱਚ ਪਾਈਆਂ ਜਾਂਦੀਆਂ ਬੋਲੀਆਂ, ਛੋਟੀਆਂ ਛੋਟੀਆਂ ਬੋਲੀਆਂ, ਜਿਹਦੀ ਪਹਿਲੀ ਜਿਹੜੀ ਤੁਕ ਹੁੰਦੀ ਹੈ ਉਹ ਰੂੜ ਹੁੰਦੀ ਹੈ, ਐਂਡ ਦੇ ਵਿੱਚ ਤੁਕ ਜੋੜੀ ਜਾਂਦੇ। ਜਿਨ੍ਹਾਂ ਨੇ ਝੁੰਮਰ ਦੇਖਿਆ, ਜਿਵੇਂ ਆਪਣੇ ਕਾਲਜਾਂ ਦੇ ਵਿੱਚ ਵੀ ਕੰਪੀਟੀਸ਼ਨ ਹੁੰਦੇ ਨੇ। ਤਾਂ ਸਾਜ਼ ਕਿਹੜਾ ਹੁੰਦਾ? ਇੱਥੇ ਸਾਜ਼ ਹੁੰਦਾ ਢੋਲ, ਇੱਥੇ ਵੀ ਸਾਜ਼ ਹੁੰਦਾ ਢੋਲ, ਪਲੱਸ ਇੱਥੇ ਨਗਾਰਾ ਵੀ ਹੁੰਦਾ। ਓਕੇ, ਤਾਂ ਬਾਕੀ ਇੱਕ ਹੁੰਦਾ ਗਿੱਧਾ। ਗਿੱਧਾ ਹੈਗਾ ਸਾਡਾ ਇਕੱਲਾ ਫੀਮੇਲ ਦਾ ਨਾਚ, ਇਹ ਇਕੱਲੀਆਂ ਫੀਮੇਲ ਕਰਦੀਆਂ। ਬਟ ਜਿਹੜਾ ਆ ਗਿਆ ਸਾਡਾ ਮਲਵਈ ਗਿੱਧਾ, ਇਹ ਨਾਚ ਹੈਗਾ ਸਾਡਾ ਮੇਲ ਦਾ। ਓਕੇ, ਤੇ ਬਾਕੀ ਇੱਕ ਜਿਹੜਾ ਝੁੰਮਰ ਆ, ਇਹ ਵੀ ਫਸਲਾਂ ਦੀ ਕਟਾਈ ਨਾਲ ਸੰਬੰਧ ਆ। ਤੇ ਜਿਹੜਾ ਸਾਡਾ ਭੰਗੜਾ, ਮਤਲਬ ਜਦੋਂ ਇਹਦਾ ਜਨਮ ਹੁੰਦਾ ਤਾਂ ਜਦੋਂ ਮਤਲਬ ਕਿਸਾਨ ਦੀ ਫਸਲ ਪੱਕ ਜਾਂਦੀ ਆ, ਤਾਂ ਉਹ ਵੀ ਫਸਲ ਦੀ ਖੁਸ਼ੀ ਦੇ ਵਿੱਚ ਆ ਤੇ ਝੁੰਮਰ ਵੀ ਫਸਲ ਦੀ ਖੁਸ਼ੀ ਦੇ ਵਿੱਚ ਆ। ਭੰਗੜੇ ਤੇ ਝੁੰਮਰ ਦੇ ਜਦੋਂ ਹੇਠਾਂ ਤੋਂ ਬਾਹਾਂ ਉੱਪਰ ਨੂੰ ਲੈ ਕੇ ਜਾਂਦੇ ਆ, ਤਾਂ ਸਟੈਪ 3 ਤੋਂ 4 ਸਟੈਪ ਇਹਨਾਂ ਦੇ ਬਹੁਤ ਮੈਚ ਕਰਦੇ ਨੇ। ਓਕੇ, ਦੋਵੇਂ ਫਸਲਾਂ ਨਾਲ ਸੰਬੰਧ ਆ, ਝੁੰਮਰ ਵੀ ਭੰਗੜਾ ਵੀ। ਢੋਲ ਇੱਥੇ ਹੁੰਦਾ, ਢੋਲ ਇੱਥੇ ਹੁੰਦਾ, ਬੋਲੀਆਂ ਇੱਥੇ ਹੁੰਦੀਆਂ, ਬੋਲੀਆਂ ਇੱਥੇ ਹੁੰਦੀਆਂ। ਓਕੇ, ਕੁਝ ਕੁ ਲੋਕ ਨਾਚ ਆ ਜਿੱਥੇ ਗੀਤ ਗਾਏ ਜਾਂਦੇ ਨੇ, ਉਹ ਆਪਾਂ ਬਾਅਦ ਚ ਕਰਾਂਗੇ ਜਦੋਂ ਆਪਾਂ ਥਿਊਰੀ ਵਾਲੀ ਕਲਾਸ ਲੈ ਕੇ ਆਏ।
ਅਗਲਾ ਸਵਾਲ, ਗੁਰੂ ਨਾਨਕ ਦੇਵ ਜੀ ਦੀ ਪਤਨੀ ਬੀਬੀ ਸੁਲੱਖਣੀ ਦੇ ਪਿਤਾ ਜੀ ਦਾ ਕੀ ਨਾਮ ਸੀ? ਤਾਂ ਉਹਨਾਂ ਦਾ ਨਾਮ ਕੀ ਸੀਗਾ? ਤਾਂ ਉਹਨਾਂ ਦਾ ਨਾਮ ਮਹਿਤਾ ਕਾਲੂ ਦਾ ਗੁਰੂ ਨਾਨਕ ਦੇਵ ਜੀ ਦੇ ਫਾਦਰ ਸਾਹਿਬ ਦਾ ਨਾਮ ਆ, ਜਿਨ੍ਹਾਂ ਦਾ ਕੰਮ ਕੀ ਸੀਗਾ? ਉਹਨਾਂ ਦਾ ਕੰਮ ਸੀ ਉਹ ਪਟਵਾਰੀ ਸੀਗੇ। ਓਕੇ, ਤੇ ਇਹ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ, ਤੇ ਉਹਨਾਂ ਦਾ ਨਾਮ ਸੀ ਮੂਲਚੰਦ। ਤੇ ਇੱਥੇ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਦੇ ਫਾਦਰ। ਗੁਰੂ ਅੰਗਦ ਦੇਵ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਖਡੂਰ ਸਾਹਿਬ। ਗੁਰੂ ਨਾਨਕ ਦੇਵ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਕਰਤਾਰਪੁਰ। ਕਰਤਾਰਪੁਰ ਕਿਹੜੀ ਨਦੀ ਦੇ ਕਿਨਾਰੇ ਤੇ ਆ? ਰਾਵੀ ਨਦੀ ਦੇ ਕਿਨਾਰੇ ਤੇ। ਤੇ ਆਪਣੀ ਜ਼ਿੰਦਗੀ ਦੇ ਲਾਸਟ 18 ਸਾਲ ਇਹ ਇੱਥੇ ਰਹੇ ਗੁਰੂ ਜੀ ਨੇ। ਤੇ ਉਸ ਟਾਈਮ ਕੀ ਕੀਤਾ? ਉਸ ਟਾਈਮ ਗੁਰੂ ਜੀ ਨੇ ਕੀਤੀ ਖੇਤੀ। ਅਗਲਾ ਸਵਾਲ, ਆਮ ਖਾਸ ਬਾਗ ਪੰਜਾਬ ਦੀ ਇੱਕ ਇਤਿਹਾਸਕ ਜਗ੍ਹਾ ਹੈ, ਕਿੱਥੇ ਸਥਿਤ ਹੈ? ਤਾਂ ਇਹ ਜਿਹੜਾ ਬਾਗ ਆ ਇਹ ਕਿਹੜੀ ਜਗ੍ਹਾ ਤੇ ਆ? ਓਕੇ, ਤੁਸੀਂ ਆਨਸਰ ਕਰਿਆ ਹੋਊਗਾ, ਇਹ ਹੈਗਾ ਸਾਡਾ ਸਰਹੰਦ ਦੇ ਵਿੱਚ। ਸਰਹੰਦ ਹੁਣ ਮਤਲਬ ਵੈਸੇ ਤਾਂ ਬਹੁਤ ਨਾਰਮਲ ਆ, ਪੇਪਰ ਏ ਦੇ ਵਿੱਚ ਕਈ ਵਾਰੀ ਸਿੰਪਲ ਹੀ ਪੁੱਛ ਲੈਂਦੇ ਨੇ। ਜਿਵੇਂ ਸਰਹੰਦ ਜਿਹੜੀ ਜਗ੍ਹਾ ਇਹ ਹੈ ਕਿਹੜੇ ਜ਼ਿਲ੍ਹੇ ਦੇ ਵਿੱਚ? ਇਹ ਹੈਗੀ ਸਾਡੀ ਫਤਿਹਗੜ੍ਹ ਸਾਹਿਬ ਦੇ ਵਿੱਚ। ਹੁਣ ਕੋਈ ਵੀ ਜਦੋਂ ਆਪਾਂ ਸਟਾਰਟਿੰਗ 'ਚ ਦੇਖਦੇ ਹਾਂ ਅਣਵੰਡੇ, ਮਤਲਬ ਅਣਵੰਡੇ ਪੰਜਾਬ ਦੇ ਸਾਡੇ ਕੋਲ ਕਿੰਨੇ ਜ਼ਿਲ੍ਹੇ ਹੁੰਦੇ ਨੇ, ਉਹ ਤੋਂ ਬਾਅਦ ਜਿਹੜੇ ਅੱਜ ਸਾਡੇ ਕੋਲ ਕਿੰਨੇ ਜ਼ਿਲ੍ਹੇ ਨੇ, 23। ਲਾਸਟ ਜ਼ਿਲ੍ਹਾ ਕਿਹੜਾ ਬਣਿਆ ਸਾਡੇ ਕੋਲੇ? ਮਲੇਰਕੋਟਲਾ। ਤਾਂ ਉਵੇਂ ਜਿਵੇਂ ਹੁਣ ਫਤਿਹਗੜ੍ਹ ਸਾਹਿਬ ਆ, ਫਤਿਹਗੜ੍ਹ ਸਾਹਿਬ ਸੌਰੀ, ਇਹ ਇਹਨਾਂ ਨੂੰ ਇਹ ਜਿਹੜੀ ਮਤਲਬ ਫਤਿਹਗੜ੍ਹ ਸਾਹਿਬ ਨੂੰ ਜ਼ਿਲ੍ਹੇ ਦਾ ਦਰਜਾ ਕਿਹੜੇ ਸਾਲ ਮਿਲਦਾ? ਇਹ ਮਿਲਦਾ ਸਾਨੂੰ 13 ਅਪ੍ਰੈਲ 1992 ਦੇ ਵਿੱਚ। ਓਕੇ, ਹੁਣ ਫਤਿਹਗੜ੍ਹ ਸਾਹਿਬ ਦੀਆਂ ਚਾਰ ਤਹਿਸੀਲਾਂ ਨੇ। ਸੋ ਜਿਵੇਂ ਹੁਣ ਅੰਮ੍ਰਿਤਸਰ, ਅੰਮ੍ਰਿਤਸਰ ਕਿਹੜੇ ਗੁਰੂ ਲੈ ਕੇ ਆਏ? ਚੌਥੇ ਗੁਰੂ ਲੈ ਕੇ ਆਏ। ਅੰਮ੍ਰਿਤਸਰ ਵਿੱਚ ਕਿਹੜੀ ਬੋਲੀ ਬੋਲੀ ਜਾਂਦੀ ਹੈ? ਮਾਝੀ ਬੋਲੀ ਜਾਂਦੀ ਹੈ। ਓਕੇ, ਸੋ ਉਹਨੂੰ ਨਾਲ ਨਾਲ ਜਿਵੇਂ ਹੁਣ ਤੁਸੀਂ ਆ ਬਾਕੀ ਵੇਖਿਆ, ਬਠਿੰਡਾ ਦੇਖਿਆ, ਅੰਮ੍ਰਿਤਸਰ ਦੇਖਿਆ, ਪਹਿਲਾਂ ਤੁਹਾਡੇ ਦਿਮਾਗ 'ਚ ਆਉਣਾ ਚਾਹੀਦਾ ਇਹ ਮਾਝੇ ਦਾ, ਇਹ ਮਾਲਵੇ ਦਾ। ਫਿਰ ਨਾਲ ਦੀ ਨਾਲ ਹੀ ਤਹਿਸੀਲਾਂ ਯਾਦ ਆਉਣੀਆਂ ਚਾਹੀਦੀਆਂ ਕਿ ਇਹਦੇ ਵਿੱਚ ਕਿੰਨੀਆਂ ਤਹਿਸੀਲਾਂ, ਅੰਮ੍ਰਿਤਸਰ ਦੇ ਵਿੱਚ ਕਿੰਨੀਆਂ ਤਹਿਸੀਲਾਂ। ਫਿਰ ਤੁਹਾਨੂੰ ਇਹ ਜਿਹੜਾ ਵੀ ਜਿਹੜੇ ਨਵੇਂ ਬੱਚੇ ਤਿਆਰੀ ਕਰਨ ਲੱਗੇ, ਪੁਰਾਣੇ ਵਾਲੇ ਬੱਚਿਆਂ ਨੂੰ ਮੈਪ ਯਾਦ ਆ ਮੈਨੂੰ ਯਕੀਨ ਆ। ਬਾਅਦ ਵਿੱਚ ਇਹ ਦੇਖਣਾ ਕਿ ਪੰਜਾਬ ਦੇ ਮੈਪ ਦੇ ਵਿੱਚ ਨਾਰਥ ਦੇ ਵਿੱਚ ਕਿੱਥੇ ਆ, ਨਾਰਥ ਦੇ ਵਿੱਚ ਕਿਹੜਾ ਜ਼ਿਲ੍ਹਾ ਹੈਗਾ, ਸਾਊਥ ਦੇ ਵਿੱਚ ਕਿਹੜਾ, ਸਾਊਥ ਵੈਸਟ ਦੇ ਵਿੱਚ ਕਿਹੜਾ। ਓਕੇ, ਹੁਣ ਫਤਿਹਗੜ੍ਹ ਸਾਹਿਬ ਆ, ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਬੰਦਾ ਸਿੰਘ ਬਹਾਦਰ ਦੀ 1710 ਦੇ ਵਿੱਚ ਵਜ਼ੀਰ ਖਾਂ ਨੂੰ ਕੀ ਮਤਲਬ ਮੌਤ ਆ। ਓਕੇ, ਉਹ ਤੋਂ ਬਾਅਦ ਮਤਲਬ ਫਤਿਹਗੜ੍ਹ ਸਾਹਿਬ ਨੂੰ 1992 ਦੇ ਵਿੱਚ ਕੀ ਮਿਲਦਾ? ਜ਼ਿਲ੍ਹੇ ਦਾ ਦਰਜਾ ਮਿਲਦਾ। ਤੇ ਫਤਿਹਗੜ੍ਹ ਸਾਹਿਬ ਦੀਆਂ ਕਿੰਨੀਆਂ ਤਹਿਸੀਲਾਂ ਨੇ? ਚਾਰ ਤਹਿਸੀਲਾਂ ਨੇ। ਜਿਹੜੇ ਬੱਚੇ ਫਤਿਹਗੜ੍ਹ ਸਾਹਿਬ ਵਾਲੀ ਸਾਈਡ ਤੋਂ ਆ ਤੇ ਚਾਰੇ ਤਹਿਸੀਲਾਂ ਦੇ ਨਾਮ ਲਿਖੋ ਤੇ ਬਾਕੀ ਬੱਚੇ ਵੀ ਲਿਖੋ। ਤਾਂ ਜਿਹੜਾ ਇਹ ਸੀਗਾ ਮਤਲਬ ਜਿਹੜੇ ਆਪਣਾ ਸਰਹੰਦ ਸੀਗਾ, ਤਾਂ ਇਹ ਜਦੋਂ ਦਿੱਲੀ ਤੋਂ ਲਾਹੌਰ ਜਾਂਦੇ ਸੀਗੇ ਤਾਂ ਸ਼ਾਹਜਹਾਨ ਦਾ ਇਹ ਕਿ ਗਰਮੀ ਦੇ ਵਿੱਚ ਮਤਲਬ ਰਹਿਣ ਦਾ ਜਗ੍ਹਾ ਬਣੀ ਹੋਈ ਸੀ। ਜਦੋਂ ਬੰਦਾ ਸਿੰਘ ਬਹਾਦਰ ਨੇ 1710 ਦੇ ਵਿੱਚ ਕਿ ਮਤਲਬ ਇੱਥੇ ਮਤਲਬ ਇੱਕ ਕਿਲ੍ਹਾ ਸੀਗਾ, ਉਹ ਕਿਲ੍ਹੇ ਨੂੰ ਢਾਇਆ। ਇੱਕ ਵਾਰੀ ਪੇਪਰ 'ਚ ਪੁੱਛਿਆ ਸੀ ਕਿ ਉਹ ਕਿਲ੍ਹਾ ਕਿਹਨੇ ਬਣਵਾਇਆ ਸੀ? ਉਹ ਕਿਲ੍ਹਾ ਬਣਵਾਇਆ ਸੀ ਬਲਬਨ ਨੇ। ਓਕੇ, 1710 ਦੇ ਵਿੱਚ ਫਿਰ ਬੰਦਾ ਸਿੰਘ ਬਹਾਦਰ ਨੇ ਉਹ ਕਿਲ੍ਹਾ ਢਾਤਾ ਸੀਗਾ। ਤੇ ਇਹ ਜਿਹੜਾ ਫਤਿਹਗੜ੍ਹ ਸਾਹਿਬ, ਇਹ ਜਿਹੜੀ ਜਗ੍ਹਾ ਜ਼ਿਆਦਾ ਹੋਈ ਆ ਅਕਬਰ, ਜਹਾਂਗੀਰ ਤੇ ਸ਼ਾਹਜਹਾਨ ਦੇ ਟਾਈਮ ਤੇ ਇਹ ਜਗ੍ਹਾ ਜ਼ਿਆਦਾ ਫੇਮਸ ਹੋ ਗਈ, ਇੱਥੇ ਸਟੇ ਕਰਦੇ ਸੀਗੇ। ਤਾਂ ਇਹ ਇਹਨਾਂ ਦੀ ਗਰਮੀ ਦੀ ਰਾਜਧਾਨੀ ਸੀ, ਉਸ ਤਰੀਕੇ ਦੇ ਇਹਨਾਂ ਨੇ ਬਿਲਡਿੰਗਾਂ ਤਿਆਰ ਕਰਵਾ ਰੱਖੀਆਂ ਸੀਗੀਆਂ। ਤੇ ਬਾਅਦ ਔਰੰਗਜ਼ੇਬ ਦੇ ਟਾਈਮ ਤੇ ਫਿਰ ਇਹ ਖਤਮ ਹੀ ਹੋ ਗਿਆ ਸੀ ਕੰਮ।
2011 ਦੀ ਜਨਗਣਨਾ ਅਨੁਸਾਰ ਪੰਜਾਬ ਵਿੱਚ ਸਿੱਖ ਭਾਈਚਾਰਾ ਕਿੰਨੇ ਪ੍ਰਤੀਸ਼ਤ ਲੋਕ ਹਨ? ਤਾਂ 2011 ਦੀ ਜਨਗਣਨਾ, ਹੁਣ ਜਿਹੜੀ ਜਨਗਣਨਾ ਇਹ ਕਿੰਨੇ ਸਾਲਾਂ ਬਾਅਦ ਹੁੰਦੀ ਹੈ? ਕਈ ਵਾਰੀ ਸਿੰਪਲ ਹੀ ਪੁੱਛ ਲੈਂਦੇ ਨੇ, ਇਹ 10 ਸਾਲਾਂ ਬਾਅਦ ਹੁੰਦੀ ਆ। ਪਹਿਲਾਂ ਸਟਾਰਟਿੰਗ ਦੇ ਵਿੱਚ, ਮਤਲਬ ਪਹਿਲਾਂ ਕਦੋਂ ਹੋਈ ਸੀ? 2001 ਦੇ ਵਿੱਚ, ਫੇਰ ਹੋਈ ਸੀ 2011 ਦੇ ਵਿੱਚ। ਹੁਣ ਕਰੋਨਾ ਕਰਕੇ ਇਹ ਕਿ ਮਤਲਬ ਜਨਗਣਨਾ ਹੋ ਚੁੱਕੀ ਆ, ਬਟ ਹਾਲ ਤੱਕ ਕੋਈ ਲਿਸਟ ਨਹੀਂ ਆਈ ਇਹਨਾਂ ਦੀ, ਠੀਕ ਆ। ਤਾਂ ਸਿੱਖ ਭਾਈਚਾਰਾ ਜੇ ਪੁੱਛ ਲੈ ਸਭ ਤੋਂ ਵੱਧ ਵੀ ਕਿ ਮਤਲਬ ਸਾਡੇ ਕੀ ਪੰਜਾਬ ਦੇ ਵਿੱਚ ਸਿੱਖ ਭਾਈਚਾਰਾ, ਇਹਦਾ ਆਨਸਰ ਆਉਣਾ ਸੀ ਊੜਾ। 2011 ਦੀ ਜਿਹੜੀ ਜਨਗਣਨਾ ਇਹ ਕਿੰਨੇ ਨੰਬਰ ਦੀ ਸੀ? ਇਹ 15ਵੇਂ ਨੰਬਰ ਦੀ ਜਨਗਣਨਾ ਸੀ। ਇਹ ਆਲ ਇੰਡੀਆ ਮਤਲਬ ਇਹਦਾ ਨਾਰਮਲੀ ਆ ਹਨਾ। ਤੇ ਜੇ ਪੁੱਛ ਲੈਣ ਕਿ ਸਾਡੇ ਆਲ ਇੰਡੀਆ ਦੇ ਵਿੱਚ ਕਿਹੜਾ ਸਟੇਟ ਆ ਜਿਹੜਾ ਸਭ ਤੋਂ ਵੱਧ ਪੜ੍ਹਿਆ ਲਿਖਿਆ, ਐਜੂਕੇਟ ਸਟੇਟ ਕਿਹੜਾ, ਉਹ ਹੈਗਾ ਸਾਡਾ ਕੇਰਲਾ। ਜੇ ਪੰਜਾਬ ਦੇ ਵਿੱਚ ਕਿਹੜਾ ਜ਼ਿਲ੍ਹਾ ਸਭ ਤੋਂ ਵੱਧ ਪੜ੍ਹਿਆ? ਹੁਸ਼ਿਆਰਪੁਰ। ਇੱਕ ਲਿੰਗ ਅਨੁਪਾਤ ਬਹੁਤ ਪੁੱਛਦੇ ਨੇ ਆਪਣੇ, 1000 ਮੁੰਡੇ ਦੇ ਮਗਰ, 1000 ਮਤਲਬ ਮੇਲ ਦੇ ਮਗਰ, 1000 ਮੇਲ ਮਗਰ ਕਿੰਨੀਆਂ ਫੀਮੇਲ ਨੇ, ਇਹ ਹੁੰਦਾ ਸਾਡਾ ਲਿੰਗ ਅਨੁਪਾਤ। ਤੇ ਸਾਡਾ ਇਸ ਟਾਈਮ ਲਿੰਗ ਅਨੁਪਾਤ ਕਿੰਨਾ? ਲਿੰਗ ਅਨੁਪਾਤ ਹੈਗਾ ਸਾਡਾ 895। ਜੇ ਮਤਲਬ ਬੱਚਿਆਂ 'ਚ ਪੁੱਛਿਆ ਜਾਵੇ ਜਿਨ੍ਹਾਂ ਦੀ ਉਮਰ 6 ਸਾਲ ਤੋਂ ਛੋਟੇ ਆ, ਤਾਂ ਉਹਨਾਂ ਦਾ ਲਿੰਗ ਅਨੁਪਾਤ ਹੈਗਾ 846। ਓਕੇ, ਸਭ ਤੋਂ ਵੱਧ ਬੈਸਟ ਲਿੰਗ ਅਨੁਪਾਤ ਵੈਸੇ ਕੇਰਲਾ ਦੇ ਵਿੱਚ ਆ। ਜੇ ਪੁੱਛਿਆ ਜਾਵੇ ਕਿਹੜੇ ਜ਼ਿਲ੍ਹੇ ਦੇ ਵਿੱਚ ਵਧੀਆ, ਤਾਂ ਜਿੱਥੋਂ ਦੇ ਲੋਕ ਜ਼ਿਆਦਾ ਪੜ੍ਹੇ ਲਿਖੇ ਹੋਣਗੇ ਹੁਸ਼ਿਆਰਪੁਰ, ਤੇ ਹੁਸ਼ਿਆਰਪੁਰ ਦਾ ਲਿੰਗ ਅਨੁਪਾਤ ਸਹੀ ਆ। ਸਭ ਤੋਂ ਘੱਟ ਲਿੰਗ ਅਨੁਪਾਤ 1000 ਮੁੰਡੇ ਦੇ ਮਗਰ ਸਭ ਤੋਂ ਕੀ ਮਤਲਬ ਘੱਟ ਕੁੜੀਆਂ, ਉਹ ਸਾਡਾ ਉਹ ਹੈਗਾ ਬਠਿੰਡੇ ਦੇ ਵਿੱਚ। ਅਗਲਾ ਸਵਾਲ ਤੁਹਾਡੀ ਸਕਰੀਨ ਤੇ, ਨਾਮਧਾਰੀ ਲਹਿਰ ਦਾ ਮੁੱਖ ਆਗੂ ਕੌਣ ਸੀ? ਤਾਂ ਇਹਨਾਂ ਦੇ ਵਿੱਚੋਂ ਇਹ ਹਿਸਟਰੀ ਦੇ ਵਿੱਚੋਂ ਆ ਗਿਆ ਬਾਬਾ ਬਾਲਕ। ਇਹਦਾ ਆਨਸਰ ਹੋਣਾ ਸੀ ਬਾਬਾ ਬਾਲਕ। ਇੱਕ ਹੁੰਦੀ ਹੈ ਨਾਮਧਾਰੀ ਮੂਵਮੈਂਟ, ਇੱਕ ਬੱਚੇ ਮਤਲਬ ਕਨਫਿਊਜ਼ ਹੁੰਦੇ ਨਿਰੰਕਾਰੀ, ਉਹਦਾ ਆਗੂ ਕੌਣ ਸੀ, ਉਹ ਕਿਹਨਾਂ ਨੇ ਸਟਾਰਟ ਕੀਤੀ ਸੀਗੀ, ਇਹ ਦੱਸੋ। ਇਹਨਾਂ ਨੇ ਸਟਾਰਟ ਕੀਤੀ ਸੀ ਬਾਬਾ ਮਤਲਬ ਰਾਮ ਸਿੰਘ। ਰਾਮ ਸਿੰਘ ਦੇ ਟਾਈਮ ਤੇ ਕੀ ਹੋਇਆ ਸੀਗਾ ਜ਼ਿਆਦਾ ਕੀ ਮਤਲਬ ਫੇਮਸ ਹੋਈ, ਤਾਂ ਇਹ ਕਿਹੜੇ ਜਾਨਵਰ ਦੀ ਮਤਲਬ ਰੱਖਿਆ ਵਾਸਤੇ ਕਰਦੇ ਸੀ? ਗਾਂ ਦੀ ਰੱਖਿਆ ਵਾਸਤੇ ਇਹ ਕਰਦੇ ਸੀਗੇ। ਇਹਨਾਂ ਦੇ ਕਈ ਵਾਰੀ ਮੈਗਜ਼ੀਨ ਪੁੱਛ ਲੈਂਦੇ ਨੇ ਕਿ ਇਹਨਾਂ ਨੇ ਮੈਗਜ਼ੀਨ ਸਟਾਰਟ ਕਰੇ ਸੀ। ਇਹਨਾਂ ਦਾ ਮੈਗਜ਼ੀਨ ਸੀ ਇੱਕ ਨਵਾਂ ਹਿੰਦੁਸਤਾਨ, ਨਵਾਂ ਹਿੰਦੁਸਤਾਨ ਮੈਗਜ਼ੀਨ ਸੀ। ਇੱਕ ਸੀਗਾ ਸੱਚਾ ਮਾਰਗ, ਸੱਚਾ ਮਾਰਗ, ਤੇ ਇੱਕ ਇਹਨਾਂ ਦਾ ਮੈਗਜ਼ੀਨ ਸੀਗਾ ਸਤਯੁਗ, ਸਤਯੁਗ। ਓਕੇ, ਇਹ ਇਹਨਾਂ ਦੇ ਮੈਗਜ਼ੀਨ ਸੀਗੇ। ਤੇ ਇਹਨਾਂ ਨੇ ਮਤਲਬ ਕਿਹਦੀ ਰੱਖਿਆ ਲਈ ਕਰਿਆ ਸੀ? ਗਾਂ ਦੀ ਰੱਖਿਆ ਲਈ ਕਰਿਆ ਸੀਗਾ। ਤੇ ਇੱਕ ਇਹਨਾਂ ਦਾ ਸੀਗਾ, ਇਹਨਾਂ ਨੇ ਅੰਗਰੇਜ਼ਾਂ ਦੇ ਖਿਲਾਫ ਮੱਥਾ ਲਾਇਆ ਸੀ। ਵੈਸੇ ਤਾਂ ਇਹ ਪੰਜ ਕੱਕੇ ਪਾ ਕੇ ਰੱਖਦੇ ਸੀ, ਬਟ ਜਿਵੇਂ ਆਪਣੇ ਪੰਜ ਕੱਕਿਆਂ ਦੇ ਵਿੱਚ ਇਹ ਹੈ ਕਿਰਪਾਨ ਦਾ, ਕਿਰਪਾਨ ਦੀ ਜਗ੍ਹਾ ਤੇ ਇਹ ਰੱਖਦੇ ਸੀਗੇ ਸੋਟੀ, ਲੱਕੜ ਦੀ ਇੱਕ ਸੋਟੀ ਨਾਲ ਰੱਖਦੇ ਸੀਗੇ। ਤੇ ਜਦੋਂ ਕਿ ਮਤਲਬ ਲਾਸਟ ਦੇ ਵਿੱਚ ਜਦੋਂ ਇਹਨਾਂ ਨੇ ਕਿ ਪੰਜਾਬ ਨੂੰ ਟੋਟਲ 22 ਸੂਬਿਆਂ ਦੇ ਵਿੱਚ ਵੰਡਿਆ ਸੀ, ਅੰਗਰੇਜ਼ਾਂ ਨੂੰ ਸ਼ੱਕ ਹੋਣ ਲੱਗਿਆ ਸੀਗਾ ਕਿ ਇਹ ਸਾਡੇ ਖਿਲਾਫ ਕੋਈ ਮੂਵਮੈਂਟ ਸਟਾਰਟ ਕਰਨਗੇ। ਤਾਂ ਅੰਗਰੇਜ਼ਾਂ ਨੇ ਫਿਰ ਬਾਅਦ ਦੇ ਵਿੱਚ ਆਪਾਂ ਵੇਖਿਆ ਸੀਗਾ ਨਾ ਕਿ ਮਲੇਰਕੋਟਲੇ ਦੇ ਵਿੱਚ ਬੁੱਚੜਖਾਨੇ ਤੇ ਜਦੋਂ ਅਟੈਕ ਕਰ ਦਿੰਦੇ ਨੇ, ਉਦੋਂ ਬਾਅਦ ਕੀ ਮਤਲਬ 66 ਕੂਕਿਆਂ ਨੂੰ ਕੀ ਮਤਲਬ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਆ। ਤੇ ਉਹ ਤੋਂ ਬਾਅਦ ਇਹਨਾਂ ਨੂੰ ਰੰਗੂਨ ਭੇਜਤਾ ਸੀਗਾ, ਤੇ ਰੰਗੂਨ ਦੇ ਵਿੱਚ ਇਹਨਾਂ ਨੇ ਜਿਹੜਾ ਕਿ ਮਤਲਬ ਸੀਗਾ ਇਹਨਾਂ ਦੀ ਮਤਲਬ ਮੌਤ ਹੋਈ ਆ, ਉਹ ਹੋਈ ਆ 1885 ਦੇ ਵਿੱਚ। ਓਕੇ, ਬਾਕੀ ਤੁਸੀਂ ਹਿਸਟਰੀ 'ਚ ਇਹਨੂੰ ਡਿਟੇਲ 'ਚ ਪੜ੍ਹੋਗੇ ਜਦੋਂ ਪੰਜਾਬ ਹਿਸਟਰੀ ਪੜ੍ਹੋਗੇ। ਤਾਂ ਹੁਣ ਸਾਡੀ ਸਟਾਰਟ ਹੋ ਗਈ ਪੰਜਾਬੀ। ਪੈਦਲ ਸਫ਼ਰ ਕਰਨ ਵਾਲੇ ਨੂੰ ਇਹਨਾਂ ਵਿੱਚੋਂ ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ ਚੁਣੋ। ਤਾਂ ਇਹਨਾਂ ਵਿੱਚੋਂ ਬਹੁਤੇ ਰਾਹੀ ਹੁੰਦਾ, ਯਾਤਰੀ ਹੁੰਦਾ ਜਾਂ ਪੰਧੀ ਹੁੰਦਾ ਜਾਂ ਮੁਸਾਫਰ ਹੁੰਦਾ। ਮੁਸਾਫਰ ਹੁੰਦਾ ਕਿ ਜੋ ਇੱਕ ਮਤਲਬ ਜਾ ਰਿਹਾ, ਉਹ ਬੱਸ ਤੇ ਵੀ ਜਾ ਸਕਦਾ, ਸਾਈਕਲ ਤੇ ਵੀ ਜਾ ਸਕਦਾ, ਉਹ ਮੁਸਾਫਰ ਆ ਕਿਸੇ ਉਹਦਾ, ਹਨਾ, ਇਹ ਨਹੀਂ ਆ ਸਕਦਾ। ਤਾਂ ਇਹਦਾ ਆਨਸਰ ਹੋਣਾ ਸੀ ਈੜੀ। ਘੋੜੇ ਖਾਲੀ ਥਾਂ ਕੇ ਘੋੜੇ ਵੇਚ ਕੇ ਸੌਂ ਜਾਣਾ। ਓਕੇ, ਇਹ ਮੁਹਾਵਰਾ ਪੂਰਾ ਕਰਨਾ ਸੀਗਾ। ਇਹ ਤੁਹਾਡਾ PYQ ਆ। ਇਹਦੇ ਵਿੱਚ ਸਿੰਪਲੀ ਦੱਸਦੇ ਕਿ ਇਦਾਂ ਦੇ ਸਵਾਲ ਬਹੁਤ ਸੌਖੇ ਸੌਖੇ ਵੀ ਆ ਜਾਂਦੇ ਨੇ। ਤਾਂ ਘੋੜੇ ਵੇਚ ਕੇ ਸੌਂ ਜਾਣਾ। ਅਗਲਾ ਸਵਾਲ ਹੈਗਾ ਤੁਹਾਡਾ, ਆਥਣ ਦਾ ਸਮਾਨਾਰਥਕ ਸ਼ਬਦ ਕਿਹੜਾ? ਤਾਂ ਇਹ ਹੈਗਾ ਤੁਹਾਡਾ, ਇਹਨਾਂ ਦੇ ਵਿੱਚੋਂ ਕਿਹੜਾ ਆਨਸਰ ਕਰੋ, ਇਹਦਾ ਹੈਗਾ ਸੰਝ। ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਜੋੜ ਚੁਣੋ। ਤਾਂ ਇਹ ਸ਼ਬਦ ਜੋੜ ਤੁਹਾਨੂੰ ਬਹੁਤ ਵਾਰੀ ਪੁੱਛਦੇ ਨੇ, ਇਹਨਾਂ ਦੇ ਵਿੱਚੋਂ ਸਹੀ ਸ਼ਬਦ ਜੋੜ। ਓਕੇ, ਇਹ ਪਿੱਛੇ ਵੀ ਪੁੱਛਿਆ ਸੀਗਾ, ਵੈਸੇ ਇਹ ਪੰਜਾਬ ਪੁਲਿਸ ਦੇ ਆ, ਬਟ PSSSB ਨੇ ਪੁੱਛਿਆ। ਇਹਦੇ ਵਿੱਚ ਸੌਰਾ, ਇਹਦੇ ਸਪੈਲਿੰਗ ਯਾਦ ਰੱਖਿਓ। ਧੋਬੀ ਸ਼ਬਦ ਦਾ ਬਹੁਵਚਨ ਕੀ ਹੈ? ਧੋਬੀ ਸ਼ਬਦ ਦਾ ਬਹੁਵਚਨ, ਤਾਂ ਇਹਦਾ ਬਹੁਵਚਨ ਨਹੀਂ ਧੋਬੀ, ਜੇ ਚਾਹੇ ਇੱਕ ਧੋਬੀ ਹੋਵੇ, ਦੋ ਧੋਬੀ ਹੋਣ, ਪੰਜ ਧੋਬੀ ਹੋਣ, ਤਾਂ ਧੋਬੀ ਦਾ ਧੋਬੀ ਹੀ ਰਹੂਗਾ। ਤਾਂ ਕੁਝ ਕੁ ਸ਼ਬਦ ਇਦਾਂ ਦੇ ਹੁੰਦੇ ਨੇ ਜਿਹੜੇ ਕਿ ਮਤਲਬ ਦੇਖਣ 'ਚ ਆਪਾਂ ਨੂੰ ਇੱਕ ਵਚਨ ਲੱਗਦੇ ਨੇ, ਬਟ ਉਹ ਹੁੰਦੇ ਨੇ ਆਪਣੇ ਬਹੁਵਚਨ। ਜਿਵੇਂ ਇਹਦੇ ਵਿੱਚ ਧੋਬੀ ਇੱਕ ਆਪਾਂ ਪਹਿਲਾਂ ਵੀ PYQ ਕਰੇ, ਹਾਥੀ, ਹਾਥੀ ਵੀ ਇੱਕ ਵਚਨ 'ਚ ਤੇ ਬਹੁਵਚਨ 'ਚ ਸੇਮ ਹੀ ਰਹਿੰਦਾ। ਪੂਆ ਸ਼ਬਦ ਵੀ ਇੱਕ ਵਚਨ ਤੇ ਬਹੁਵਚਨ ਦੇ ਵਿੱਚ ਸੇਮ ਹੀ ਰਹਿੰਦਾ। ਕੁਝ ਕੁ ਸ਼ਬਦ ਨੇ ਜਿਹੜੇ ਬਹੁਵਚਨ ਹੁੰਦੇ ਨੇ, ਜਿਵੇਂ ਸਹੁਰੇ, ਕਿ ਮਤਲਬ ਦਾਦਕੇ, ਦਾਦਕੇ ਕਦੇ ਇੱਕ ਵਚਨ 'ਚ ਨਹੀਂ ਆਊਗਾ, ਦਾਦਕਿਆਂ ਦੇ ਵਿੱਚ ਜ਼ਿਆਦਾ ਆ ਜਾਣਗੇ। ਨਾਨਕੇ, ਨਾਨਕਿਆਂ ਦੇ ਵਿੱਚ ਵੀ ਜ਼ਿਆਦਾ ਲੋਕ ਆਉਣਗੇ, ਇੱਕ ਨਹੀਂ ਆਊਗਾ। ਨਾਨਕੇ, ਪੇਕੇ ਹੋ ਗਏ, ਇਹ ਸਾਰੇ ਕੀ ਆਉਣਗੇ? ਇਹ ਬਹੁ ਵਚਨ 'ਚ ਆਉਣਗੇ। ਮਾਪੇ, ਮਾਪਿਆਂ ਦੇ ਵਿੱਚ ਵੀ ਮੰਮੀ ਪਾਪਾ ਦੋਵੇਂ ਆ ਜਾਣਗੇ। ਤਾਂ ਜਿਵੇਂ ਫਲ ਆ ਗਿਆ, ਫਲ, ਲੋਕ ਆ ਗਏ, ਲੋਕ ਵੀ ਆਪਾਂ ਪਿੱਛੇ ਦੇਖਿਆ, ਇਹ ਵੀ ਕੀ ਆ ਜਾਣਗੇ ਬਹੁ ਵਚਨ 'ਚ। ਜਨਤਾ ਆ ਗਈ। ਜਿਵੇਂ ਹੁਣ ਕੁਝ ਕੁ ਸ਼ਬਦ ਇਦਾਂ ਦੇ ਹੁੰਦੇ ਜਿਹੜੇ ਇੱਕ ਵਚਨ ਤੇ ਬਹੁ ਵਚਨ ਦੇ ਵਿੱਚ ਸੇਮ ਹੀ ਰਹਿੰਦੇ ਨੇ, ਜਿਵੇਂ ਸ਼ਹਿਰ, ਇੱਕ ਸ਼ਹਿਰ, ਦੋ ਸ਼ਹਿਰ, ਪੰਜ ਸ਼ਹਿਰ, ਸੇਮ ਹੀ ਰਹਿ ਗਿਆ ਦਾ। ਮੋਰ, ਇੱਕ ਮੋਰ, ਦੋ ਮੋਰ, ਤਿੰਨ ਮੋਰ, ਮੋਰ ਦਾ ਵੀ ਬਹੁ ਵਚਨ ਨਹੀਂ ਬਣਦਾ। ਜਿਵੇਂ ਭਾਈ, ਇੱਕ ਭਾਈ, ਦੋ ਭਾਈ, ਤਿੰਨ ਭਾਈ। ਭਰਾ ਹੋਰ ਆ, ਦੋ ਭਰਾਵਾਂ ਦਾ ਇੱਕ ਭਰਾ, ਠੀਕ ਆ, ਇਹਦੇ ਬਣ ਜਾਂਦੇ। ਜਿਵੇਂ ਬੱਦਲ, ਬੱਦਲ ਸ਼ਬਦ ਵੀ ਇੱਕ ਤੇ ਬਹੁ ਵਚਨ ਦੇ ਵਿੱਚ ਸੇਮ ਹੀ ਰਹਿੰਦਾ। ਜਦੋਂ ਮੂਹਰੇ ਆਪਾਂ ਕੋਈ ਵੀ ਇਕਾਈ ਲਾਤੀ, ਜਿਵੇਂ 1, 2, 3, ਤਾਂ ਉਦੋਂ ਇਹਨਾਂ ਦੇ ਰੂਪ 'ਚ ਕੋਈ ਚੇਂਜ ਨਹੀਂ ਆਉਂਦਾ। ਉਹ ਤੋਂ ਬਾਅਦ ਸਾਡਾ ਆ ਗਿਆ ਪਿੰਡ ਆ ਗਿਆ, ਇੱਕ ਪਿੰਡ, 10 ਪਿੰਡ, 20 ਪਿੰਡ, ਤਾਂ ਪਿੰਡ ਵੀ ਸੇਮ ਹੀ ਰਹੂਗਾ। ਪਿੰਡ ਤੋਂ ਬਾਅਦ ਸਾਡਾ ਨਗਰ ਆ ਗਿਆ, ਇੱਕ ਨਗਰ, ਦੋ ਨਗਰ, ਤਿੰਨ ਨਗਰ। ਤੇ ਪੰਛੀ ਆ ਗਿਆ, ਇੱਕ ਪੰਛੀ, ਦੋ ਪੰਛੀ, ਤਿੰਨ ਪੰਛੀ। ਪਸ਼ੂ ਆ, ਕਾਫੀ ਸ਼ਬਦ ਨੇ ਉੱਥੇ ਦਾ ਮਤਲਬ ਰੱਟਾ ਦਾ ਨਹੀਂ ਲੱਗਦਾ ਹੁੰਦਾ ਉੱਥੇ। ਮਤਲਬ ਤੁਸੀਂ ਮੂਹਰੇ ਜਦੋਂ ਕਹਿ ਦੇਣਗੇ ਇਹਨਾਂ ਚੋਂ ਕਿਹੜਾ ਸ਼ਬਦ ਆ ਕਿ ਜਿਹੜਾ ਇੱਕ ਵਚਨ ਤੋਂ ਬਹੁ ਵਚਨ ਦੇ ਵਿੱਚ ਸੇਮ ਹੀ ਆਪਣਾ ਰੱਖਦਾ, ਤਾਂ ਉੱਥੇ ਬਣਾ ਕੇ ਦੇਖ ਲਓ। ਜਿਵੇਂ ਮਕਾਨ ਆ ਗਿਆ, ਠੀਕ ਆ, ਉਹਦੇ ਮੂਹਰੇ ਕੋਈ ਵੀ ਮਤਲਬ ਦੋ ਮਕਾਨ, ਤਿੰਨ ਮਕਾਨ, ਚਾਰ ਮਕਾਨ ਬਣਾ ਕੇ ਦੇਖ ਲਓ। ਜਿਵੇਂ ਹੁਣ ਇਹ ਤੁਹਾਡੇ ਬਹੁਤ ਵਾਰੀ ਹਵਾ ਦਾ ਪੁੱਛਦੇ ਨੇ, ਸਵਾ ਦਾ ਪੁੱਛਦੇ ਨੇ, ਸਵਾ ਦਾ ਬਣ ਜਾਂਦਾ ਜਦੋਂ ਆਪਾਂ ਬਹੁਵਚਨ ਬਣਾਵਾਂਗੇ ਤਾਂ ਇਸ ਤਰੀਕੇ ਨਾਲ ਬਣ ਜਾਂਦਾ, ਹਵਾ ਦਾ ਬਣ ਜਾਂਦਾ, ਠੀਕ ਆ। ਤੇ ਬਾਕੀ ਜਿਹੜੇ ਸ਼ਬਦ ਬਹੁਵਚਨ ਦੇ ਵਿੱਚ ਹੀ ਰਹਿੰਦੇ ਨੇ, ਜਿਹੜੇ ਸ਼ਬਦ ਇੱਕ ਵਚਨ ਤੇ ਬਹੁਵਚਨ ਦੇ ਵਿੱਚ ਸੇਮ ਹੀ ਰਹਿੰਦੇ ਨੇ।
ਅਗਲਾ ਸਵਾਲ, ਉਹ ਆਪ ਸਮਝਦਾਰ ਹਨ, ਉਹਨਾਂ ਨੂੰ ਕੌਣ ਸਮਝਾਵੇ, ਵਾਕ ਵਿੱਚ ਆਪ ਸ਼ਬਦ ਦੀ ਕਿਹੜੀ ਕਿਸਮ ਦਾ ਪੜਨਾਮ ਹੈ? ਪੜਨਾਮ 6 ਪ੍ਰਕਾਰ ਦੇ ਨੇ ਸਾਡੇ ਕੋਲੇ, ਤਾਂ ਉਹ ਇਹ ਵੀ ਪੜਨਾਮ ਆ ਆਪ, ਤਾਂ ਉਹਦੀ ਕੀ ਦੱਸਤੀ? ਪੜਨਾਮ ਦੇ ਨਾਲ ਆ ਕੇ ਉਹਦੀ ਨਿੱਜਤਾ ਦੱਸਤੀ, ਤਾਂ ਇਹ ਕਿਹੜਾ? ਇਹ ਹੈਗਾ ਸਾਡਾ ਨਿੱਜਵਾਚਕ। ਅਗਲਾ ਹੈਗਾ ਸਾਡਾ, ਦੀਵਾਲੀ ਦਾ ਤਿਉਹਾਰ ਕਿਹੜੇ ਮਹੀਨੇ ਮਨਾਇਆ ਜਾਂਦਾ? ਤਾਂ ਆਪਾਂ ਦੇਸੀ ਮਹੀਨੇ ਯਾਦ ਕਰੇ ਸੀ, ਤਾਂ ਦੀਵਾਲੀ ਕਿਹੜੇ ਮਹੀਨੇ ਆਉਂਦੀ ਆ? ਮੱਘਰ ਚ ਆਉਂਦੀ ਆ, ਕੱਤਕ ਚ ਆਉਂਦੀ ਆ, ਭਾਦੋਂ ਚ ਆਉਂਦੀ ਆ ਤੇ ਅੱਸੂ ਚ ਆਉਂਦੀ ਆ। ਤਾਂ ਇਹ ਆਉਂਦੀ ਆ ਕੱਤੇ ਦੇ ਮਹੀਨੇ ਚ ਆਉਂਦੀ ਆ, ਠੀਕ ਆ। ਤੇ ਮਤਲਬ ਕੁਛ ਕੁ ਮੇਲੇ ਹੁੰਦੇ ਨੇ, ਜਿਵੇਂ ਹੁਣ ਸਾਡਾ ਪਹਿਲਾ ਮਹੀਨਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਚੇਤ ਚੱਲ ਰਿਹਾ। ਚੇਤ ਦੇ ਵਿੱਚ ਕਿਹੜਾ ਆਉਂਦਾ ਆਪਣੇ ਤਿਉਹਾਰ ਜਿਹੜਾ ਜ਼ਿਆਦਾ ਪੁੱਛਦੇ ਨੇ? ਜਰਗ ਦਾ ਮੇਲਾ ਆਉਂਦਾ। ਜਰਗ ਦੇ ਮੇਲੇ ਦੇ ਵਿੱਚ ਕਿਹੜੇ ਦੇਵੀ ਦੇਵਤੇ ਦੀ ਪੂਜਾ ਕੀਤੀ ਜਾਂਦੀ ਹੈ? ਸੀਤਲਾ ਮਾਤਾ ਦੀ ਪੂਜਾ ਕੀਤੀ ਜਾਂਦੀ ਆ। ਕਈ ਵਾਰ ਇੱਕ ਵਾਰੀ ਪਿੱਛੇ ਸਵਾਲ ਆਇਆ ਸੀਗਾ ਕਿ ਕਦੋਂ ਕਿ ਜਰਗ ਦੀ ਮਤਲਬ ਕਦੋਂ ਮਨਾਇਆ ਜਾਊ, ਛਠੇ ਨੂੰ, ਸੱਤੇ ਨੂੰ, ਅੱਠੇ ਨੂੰ। ਤਾਂ ਜਰਗ ਦੇ ਇਹ ਮਤਲਬ ਪਹਿਲੇ ਮੰਗਲਵਾਰ ਨੂੰ ਮਨਾਇਆ ਜਾਂਦਾ ਤੇ ਇਹਦੇ ਵਿੱਚ ਸੀਤਲਾ ਮਾਤਾ ਦੀ ਪੂਜਾ ਕਰੀ ਜਾਂਦੀ ਤੇ ਕਿਹੜੇ ਜਾਨਵਰ ਦੀ ਪੂਜਾ ਕੀਤੀ ਜਾਂਦੀ? ਤਾਂ ਖੋਤਿਆਂ ਨੂੰ ਕੀ ਮਤਲਬ ਗੁਲਗੁਲੇ ਵਗੈਰਾ ਖਵਾਏ ਜਾਂਦੇ ਨੇ। ਉਸ ਤੋਂ ਬਾਅਦ ਇੱਕ ਹੁੰਦਾ ਸਾਡਾ ਜਗਰਾਉਂ ਦੀ ਰੋਸ਼ਨੀ ਦਾ ਮੇਲਾ। ਤਾਂ ਜਿਹੜਾ ਜਗਰਾਉਂ ਦੀ ਰੋਸ਼ਨੀ ਦਾ ਮੇਲਾ ਉਹ ਹੁੰਦਾ ਸਾਡਾ ਫੱਗਣ ਮਹੀਨੇ ਦੇ ਵਿੱਚ। ਫੱਗਣ ਦੇ ਵਿੱਚ ਵੀ 14, 15, 16 3 ਦਿਨਾਂ ਦਾ ਹੁੰਦਾ। 14, 15, 16 ਫੱਗਣ ਨੂੰ ਲੱਗਦਾ ਜਗਰਾਉਂ ਦੀ ਰੋਸ਼ਨੀ ਦਾ ਮੇਲਾ। ਤੇ ਕਿੱਥੇ ਲੱਗਦਾ? ਇਹ ਲੱਗਦਾ ਸਾਡਾ ਲੁਧਿਆਣੇ ਦੇ ਵਿੱਚ। ਭਾਦੋਂ ਦੇ ਵਿੱਚ ਆ ਜਾਂਦਾ ਸਾਡਾ ਗੁੱਗਾ ਦਾ ਮੇਲਾ, ਗੁੱਗੇ ਦਾ ਮੇਲਾ। ਤੇ ਸਾਉਣ ਦੇ ਵਿੱਚ ਸਾਡੀਆਂ ਤੀਆਂ ਆ ਜਾਂਦੀਆਂ ਨੇ ਤੇ ਕੱਤੇ ਦੇ ਵਿੱਚ ਸਾਡੇ ਕਰਵਾ ਚੌਥ ਦੇ ਵਰਤ ਵੀ ਆ ਜਾਂਦੇ ਨੇ। ਤੇ ਬਾਕੀ ਦੇਖਦੇ ਆਪਾਂ ਆਉਣ ਵਾਲੀ ਕਲਾਸ। ਤਾਂ ਅਗਲਾ ਸਵਾਲ, ਅਲਪ ਵਿਸ਼ਰਾਮ ਪ੍ਰਗਟ, ਥੋੜਾ ਜਿਹਾ ਠਹਿਰਾਓ ਪ੍ਰਗਟ ਕਰਨ ਲਈ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਜਾਂਦਾ ਹੈ? ਤਾਂ ਥੋੜਾ ਜਿਹਾ ਮਤਲਬ ਠਹਿਰਾਓ ਲੈ ਕੇ ਆਉਣ ਬਾਰੇ ਇਹ ਕੀ ਹੁੰਦਾ? ਇਹਦਾ ਹੁੰਦਾ ਸਾਡਾ ਹੈਰਾਨੀ ਵਾਚਕ। ਜਿਹੜੇ ਸ਼ਬਦ ਸਾਡੇ ਆਪ ਹੀ ਮੂੰਹੋਂ ਨਿਕਲ ਜਾਣ ਤੇ ਸਟਾਰਟਿੰਗ ਦੇ ਵਿੱਚ ਆ ਜਾਂਦਾ। ਕੋਮਾ ਇਹ ਹੁੰਦਾ ਕੋਈ ਵੀ ਸਵਾਲ ਪੁੱਛ ਲਿਆ, ਇੱਥੇ ਪ੍ਰੋਪਰ ਹੀ ਤੁਹਾਡਾ ਜਿਹੜਾ ਵਾਕ ਆ ਉਹ ਖਤਮ ਹੋ ਗਿਆ, ਤਾਂ ਇਹਦਾ ਹੋਣਾ ਸੀ ਕੋਮਾ। ਹੇਠ ਲਿਖੇ ਵਾਕਾਂ ਵਿੱਚੋਂ ਸ਼ੁੱਧ ਵਾਕ ਚੁਣੋ। ਇਹਨਾਂ ਦੇ ਵਿੱਚੋਂ ਸ਼ੁੱਧ ਵਾਕ ਚੁਣਨਾ। ਤਾਂ ਵਾਕ ਦੇ ਵਿੱਚ ਸਾਡੇ ਕੋਲ ਕੀ ਹੁੰਦਾ? ਕਰਤਾ ਪਲੱਸ ਕਰਮ, ਲਾਸਟ ਤੇ ਕੀ ਹੁੰਦੀ ਹੈ? ਕਿਰਿਆ। ਬਸ ਲਾਸਟ ਦੇ ਵਿੱਚ ਕਿਰਿਆ ਆਊਗੀ ਤਾਂ ਸਾਰੇ ਐਂਡ ਤੇ ਦੇਖ ਲੈਣਾ ਕਿ ਕਿਰਿਆ ਲਾਸਟ ਤੇ ਕਿੱਥੇ ਆ ਰਹੀ ਹੈ। ਆਦਾ ਆ ਨਹੀਂ ਸਕਦਾ ਕਿਉਂਕਿ ਕਿਰਿਆ ਲਾਸਟ ਦੇ ਵਿੱਚ ਨਹੀਂ ਆਈ। ਫੇਰ ਵੀ ਪਾਸ ਨਹੀਂ ਹੋ ਸਕਿਆ, ਉਹ ਟਿਊਸ਼ਨ ਰੱਖ ਕੇ ਪੜ੍ਹਿਆ ਤੇ ਨਕਲ ਵੀ ਮਾਰੀ। ਉਹ ਟਿਊਸ਼ਨ ਰੱਖ ਕੇ ਪੜ੍ਹਿਆ ਤੇ ਨਕਲ ਵੀ ਮਾਰੀ, ਫੇਰ ਵੀ ਪਾਸ ਨਹੀਂ ਹੋ ਸਕਿਆ। ਓਕੇ, ਨਹੀਂ ਸਕਿਆ, ਤਾਂ ਇਹਦਾ ਆਨਸਰ ਆਉਣਾ ਸੀ ਈੜੀ। ਬਾਕੀ ਤੁਸੀਂ ਪੜ੍ਹੋ, ਬਾਕੀਆਂ ਦੇ ਵਿੱਚ ਕੀ ਮਿਸਟੇਕ ਆ ਤੁਸੀਂ ਦੇਖੋ। ਪੰਡਤ ਸ਼ਬਦ ਦਾ ਇਸਤਰੀ ਲਿੰਗ ਕੀ ਹੈ? ਇਹ ਆਪਾਂ ਜੇ ਨਹੀਂ ਕਰੇ ਲਿੰਗ ਪੁਲਿੰਗ, ਤਾਂ ਇਹਦੇ ਵਿੱਚ ਇਹਨਾਂ ਨੂੰ ਵੈਸੇ ਲੱਗਦਾ ਰੱਟਾ ਹੀ ਹੁੰਦਾ। ਤਾਂ ਇਸਤਰੀ ਲਿੰਗ ਕੀ ਹੋਊਗਾ? ਇਹਦਾ ਆਨਸਰ ਆਉਣਾ ਸੀ ਊੜਾ, ਪੰਡਤਾਣੀ, ਪੰਡਤਾਣੀ।
ਮੂਲ ਸ਼ਬਦ ਅਤੇ ਪਿਛੇਤਰ ਦੀ ਪਛਾਣ ਕਰੋ। ਇਹਨਾਂ ਦੇ ਵਿੱਚ ਮੂਲ ਸ਼ਬਦ ਤੇ ਪਿਛੇਤਰ ਇਹਦੀ ਪਛਾਣ ਕਰਨੀ ਆ। ਤਾਂ ਇਹਦੇ ਵਿੱਚ ਇਮਾਨਹੀਨ ਇਦਾਂ ਦਾ ਕੋਈ ਇਮਾਨਦਾਨੀ ਨਹੀਂ ਹੁੰਦਾ, ਪਾਲ ਨਹੀਂ ਹੁੰਦਾ, ਇਮਾਨਦਾਰ। ਤਾਂ ਇਹ ਹੁੰਦਾ ਸਾਡਾ ਮੂਲ ਸ਼ਬਦ ਤੇ ਇਹਦੇ ਮਗਰ ਆ ਪਿਛੇਤਰ ਲਾ ਕੇ ਤਾਂ ਸ਼ਬਦ ਬਣ ਜਾਂਦਾ ਇਮਾਨਦਾਰ। ਤਾਂ ਇਹਦਾ ਆਨਸਰ ਆਉਣਾ ਸੀ ਸੱਸਾ। ਮਾਤਾ ਜੀ ਮੰਜੇ ਉੱਤੇ ਬੈਠੇ ਹਨ, ਬਾਗ ਵਿੱਚ ਮੂਲ ਕਿਰਿਆ। ਇੱਕ ਮੂਲ ਕਿਰਿਆ ਹੁੰਦੀ ਆ, ਪਹਿਲਾਂ ਮੂਲ ਕਿਰਿਆ ਹੁੰਦੀ ਆ ਸੌਰੀ, ਫਿਰ ਸੰਚਾਲਕ ਕਿਰਿਆ ਹੁੰਦੀ ਆ, ਫਿਰ ਹੁੰਦੀ ਆ ਸਾਡੀ ਸਹਾਇਕ ਕਿਰਿਆ। ਤਾਂ ਇਹਦੇ ਵਿੱਚ ਮੂਲ ਕਿਰਿਆ ਕਿਹੜੀ ਹੈ? ਤਾਂ ਇਹਨਾਂ ਦੇ ਵਿੱਚੋਂ ਹਨ ਇਹਦਾ ਸਹਾਇਕ ਕਿਰਿਆ, ਮੰਜਾ ਦਾ ਇੱਕ ਨਾਮ ਆ, ਮਾਤਾ ਜੀ ਕਰਤਾ। ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਬੈਠੇ। ਪੁਰਖਵਾਚਕ ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਕੱਲਾ ਪੜਨਾਮ ਹੈਗਾ ਸਾਡੇ ਕੋਲ 6 ਕਿਸਮ ਦਾ, ਤਾਂ ਪੁਰਖਵਾਚਕ ਪੜਨਾਮ ਹੈਗਾ ਸਾਡੇ ਕੋਲ 3 ਕਿਸਮ ਦਾ। ਇੱਕ ਜੋ ਗੱਲ ਕਰ ਰਿਹਾ ਹੁੰਦਾ, ਮੈਂ, ਜਿਵੇਂ ਅਸੀਂ, ਜਿਹਦੇ ਨਾਲ ਗੱਲ ਹੋ ਰਹੀ ਹੈ ਜਿਵੇਂ ਤੁਸੀਂ ਜਾਂ ਤੂੰ ਜਾਂ ਤੁਹਾਨੂੰ, ਤੇ ਉਹ ਜਾਂ ਉਸ ਜਿਹਦੇ ਬਾਰੇ ਗੱਲ ਹੋ ਰਹੀ ਹੈ। ਤਾਂ ਪੁਰਖਵਾਚਕ ਪੜਨਾਮ ਹੈਗਾ ਸਾਡਾ 3 ਪ੍ਰਕਾਰ ਦਾ। ਜਿਹੜਾ ਮਨੁੱਖ ਹਰ ਥਾਂ ਹੀ ਮਿਲ ਜਾਵੇ ਉਸ ਲਈ ਕਿਹੜਾ ਅਖਾਣ ਦੀ ਵਰਤੋਂ ਹੁੰਦੀ ਹੈ? ਤਾਂ ਮੁਹਾਵਰੇ ਤੇ ਅਖਾਣ ਦੇ ਵਿੱਚ ਫਰਕ ਪਤਾ ਹੋਊਗਾ। ਜਿਹੜਾ ਮੁਹਾਵਰਾ ਹੁੰਦਾ ਉਹ ਅਨਕੰਪਲੀਟ ਹੁੰਦਾ, ਕਿ ਮਤਲਬ ਪ੍ਰੋਪਰ ਪੂਰਾ ਵਾਕ ਨਹੀਂ ਹੁੰਦਾ। ਜਿਹੜਾ ਅਖਾਣ ਹੁੰਦਾ, ਅਖਾਣ ਤੇ ਮੁਹਾਵਰਾ ਹੁੰਦੇ ਦੋਵੇਂ ਬੰਦ ਕਾਵਿ ਰੂਪ ਹੀ ਆ। ਜਿਹੜਾ ਅਖਾਣ ਹੁੰਦਾ ਇਹ ਕੰਪਲੀਟ ਵਾਕ ਹੁੰਦਾ। ਓਕੇ, ਇੱਥੇ ਆਪਾਂ ਨੂੰ ਸਮਝ ਆ ਜਾਂਦੀ ਆ। ਤੇ ਜਿਹੜਾ ਮੁਹਾਵਰਾ ਹੁੰਦਾ ਉਹ ਕੰਪਲੀਟ ਵਾਕ ਨਹੀਂ ਹੁੰਦਾ। ਤਾਂ ਇਹਦੇ ਵਿੱਚ ਜਿਹੜਾ ਮਨੁੱਖ ਹਰ ਥਾਂ ਤੇ ਹੀ ਮਿਲ ਜਾਵੇ, ਓਕੇ, ਇਹਦਾ ਆਨਸਰ ਤੁਸੀਂ ਕੀਤਾ ਹੋਊਗਾ ਉਹ ਕਿਹੜੀ ਗਲੀ ਜਿੱਥੇ ਪੱਗ ਨਹੀਂ ਖਲੀ। ਪੰਜਾਬੀ ਵਰਣਮਾਲਾ ਵਿੱਚ ਪੈਰ ਬਿੰਦੀ ਵਾਲੇ ਕਿੰਨੇ ਵਰਨ ਹਨ? ਤਾਂ ਟੋਟਲ ਕਿੰਨੇ ਵਰਨ ਨੇ? ਜਿਹੜਾ ਆਪਾਂ ਨਵੀਨ ਵਰਗ ਲਾਸਟ ਦੇ ਵਿੱਚ ਦੇਖਦੇ ਹਾਂ ਉਹਦੇ ਵਿੱਚ ਟੋਟਲ ਕਿੰਨੇ ਨੇ? ਟੋਟਲ ਹੈਗੇ ਨੇ 6। ਓਕੇ, 6 ਦੇ 6 ਤੁਹਾਨੂੰ ਯਾਦ ਹੋਣੇ ਚਾਹੀਦੇ ਆ। ਕਿਹੜੇ ਸੀਗੇ? ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲਾਸਟ ਦੇ ਵਿੱਚ ਜਿਹੜਾ ਪੰਜਾਬੀ ਯੂਨੀਵਰਸਿਟੀ ਨੇ ਐਡ ਕਰਿਆ ਲੱਲੇ ਪੈਰ ਬਿੰਦੀ। ਓਕੇ, ਵੈਸੇ ਤਾਂ 35 ਅੱਖਰੀ ਸੀਗੀ ਤੇ ਅੱਜ ਸਾਡੇ ਕੋਲ ਕਿੰਨੇ ਨੇ ਇਹਦੇ ਵਿੱਚ? 41 ਵਰਨ ਨੇ। ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਵਰਤੀ ਜਾਂਦੀ ਹੈ? ਲਿਪੀ ਕਿਹੜੀ ਵਰਤੀ ਜਾਂਦੀ ਆ? ਪੰਜਾਬੀ ਦੀ ਜਿਹੜੀ ਸਾਡਾ ਇੰਡੀਆ ਵਾਲਾ ਪੰਜਾਬ ਆ ਉੱਥੇ ਦਾ ਵਰਤੀ ਜਾਂਦੀ ਹੈ ਗੁਰਮੁਖੀ ਲਿਪੀ। ਗੁਰਮੁਖੀ ਲਿਪੀ ਦੇ ਪਿਤਾ ਸਾਡੇ ਦੂਜੇ ਗੁਰੂ ਜੀ। ਗੁਰਮੁਖੀ ਲਿਪੀ ਦਾ ਜਨਮ ਕਿਹੜੀ ਲਿਪੀ 'ਚ ਹੁੰਦਾ? ਬ੍ਰਹਮੀ ਲਿਪੀ ਦੇ ਵਿੱਚ ਹੁੰਦਾ। ਓਕੇ, ਲਿਪੀ ਜੋ ਵੀ ਅਸੀਂ ਸਿੰਬਲ ਵਰਤ ਰਹੇ ਹਾਂ, ਜੋ ਵੀ ਅਸੀਂ ਸਿੰਬਲ ਵਰਤ ਰਹੇ ਹਾਂ ਉਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦੇ ਸਾਰੇ ਸਮੂਹ ਨੂੰ ਅਸੀਂ ਕਹਿ ਦਿੰਦੇ ਹਾਂ ਲਿਪੀ। ਓਕੇ, ਤਾਂ ਕਿਹੜੀ ਲਿਪੀ? ਦੇਵਨਾਗਰੀ, ਇਹ ਹੈਗੀ ਹਿੰਦੀ ਦੀ ਲਿਪੀ। ਓਕੇ, ਤਾਂ ਉਹਦੇ ਵਿੱਚ ਉੱਥੇ ਵਰਤੀ ਜਾਂਦੀ ਹੈ ਪਾਕਿਸਤਾਨੀ ਪੰਜਾਬ ਦੇ ਵਿੱਚ ਸ਼ਾਹਮੁਖੀ ਲਿਪੀ। ਹੇਠ ਲਿਖਿਆਂ ਵਿੱਚੋਂ ਕਿਸ ਵਾਕ ਵਿੱਚ ਸੰਬੰਧਵਾਚਕ ਪੜਨਾਮ ਦੀ ਵਰਤੋਂ ਹੋਈ ਆ? ਤਾਂ ਜਿਹੜਾ ਸੰਬੰਧਵਾਚਕ, ਜੋ ਕਰੇਗਾ ਸੋ ਭਰੇਗਾ। ਓਕੇ, ਇੱਥੇ ਇਹਦਾ ਆਨਸਰ ਆਉਣਾ ਸੀ ਊੜਾ। ਤਾਂ ਇਹ ਆਪਣੇ ਕਿ ਇਹ ਹੈਗਾ ਸਵਾਲ ਪੁੱਛਿਆ ਉਹ ਆਪ, ਇਹ ਹੈਗਾ ਸਾਡਾ ਨਿੱਜਵਾਚਕ, ਇਹ ਹੈਗਾ ਸਾਡਾ ਨਿਸ਼ਚੈਵਾਚਕ।
ਜਿਹੜਾ ਮਨੁੱਖ ਆਪਣੀ ਤਾਰੀਫ ਆਪ ਹੀ ਕਰਦਾ ਰਹੇ, ਉਸ ਲਈ ਕਿਹੜਾ ਮੁਹਾਵਰਾ ਵਰਤਿਆ ਜਾਂਦਾ ਹੈ? ਆਪਣੀ ਪੈਰੀ ਆਪ ਕੁਹਾੜਾ ਮਾਰਨਾ, ਆਪ ਹੀ ਆਪਣਾ ਕੰਮ ਖਰਾਬ ਕਰ ਲੈਣਾ, ਠੀਕ ਆ। ਆਪਣੀ ਲੱਤ ਉੱਤੇ ਰੱਖਣਾ ਕਿ ਕਿਸੇ ਨੂੰ ਕਾਬੂ ਦੇ ਵਿੱਚ ਰੱਖਣਾ, ਕਿ ਮਤਲਬ ਆਪਣਾ ਹੀ ਰੋਹਬ ਪਾ ਕੇ ਰੱਖਣਾ। ਆਪਣੇ ਮੂੰਹ ਮੀਆਂ ਮਿੱਠੂ ਬਣਨਾ। ਓਕੇ, ਇਹਦਾ ਆਨਸਰ ਆਉਣਾ ਸੀ ਈਡੀ। ਆਪਣਾ ਉੱਲੂ ਸਿੱਧਾ ਰੱਖਣਾ ਕਿ ਆਪਣੇ ਆਪ ਨੂੰ ਹੀ ਸਹੀ ਰੱਖਣਾ, ਦੂਜੇ ਦੀ ਗੱਲ ਨਾ ਸੁਣਨੀ। ਤੂੰ ਚੱਲ ਮੈਂ ਹੁਣੇ ਆਇਆ ਵਾਕ ਵਿੱਚ ਕਿਰਿਆ ਵਿਸ਼ੇਸ਼ਣ ਦੀ ਚੋਣ ਕਰੋ। ਤਾਂ ਕਿਰਿਆ ਵਿਸ਼ੇਸ਼ਣ ਸਾਡੇ ਕੋਲ ਕਿੰਨੇ ਤਰ੍ਹਾਂ ਦਾ? ਟੋਟਲ ਹੈਗਾ 8 ਤਰ੍ਹਾਂ ਦਾ ਕਿਰਿਆ ਵਿਸ਼ੇਸ਼ਣ। ਤੂੰ ਚੱਲ ਮੈਂ ਹੁਣੇ ਹੁਣੇ ਆਇਆ, ਤਾਂ ਜਿਹੜੀ ਕਿਰਿਆ ਹੋਣੀ ਆ ਉਹਦੇ ਵਿੱਚ ਮਤਲਬ ਕਿਸੇ ਟਾਈਮ ਦਾ ਦੱਸਿਆ ਹੋਇਆ ਦਾ, ਹੁਣੇ ਆਇਆ, ਤਾਂ ਹੁਣੇ ਆਇਆ ਇਹਦੇ ਵਿੱਚ ਹੁਣੇ। ਚੱਲ ਦਾ ਕੱਲੀ ਕਿਰਿਆ, ਤੂੰ ਕੀ ਆ, ਇਹ ਦਾ ਮਤਲਬ ਇੱਕ ਪੜਨਾਮ ਆ ਗਿਆ ਦਾ, ਤੇ ਮੈਂ ਇਹ ਵੀ ਇੱਕ ਪੜਨਾਮ ਆ ਗਿਆ। ਇਹ ਦੋਵੇਂ ਪੜਨਾਮ ਸੀਗੇ, ਇਹ ਇੱਕ ਕਿਰਿਆ ਸੀਗੀ ਤੇ ਇਹ ਕੀ ਸੀਗਾ? ਕਿਰਿਆ ਵਿਸ਼ੇਸ਼ਣ। ਹੇਠ ਲਿਖਿਆਂ ਵਿੱਚੋਂ ਕਿਹੜੀ ਪੰਜਾਬੀ ਦੀ ਉਪਭਾਸ਼ਾ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਪੰਜਾਬੀ ਦੀ ਉਪਭਾਸ਼ਾ ਕਿਹੜੀ ਨਹੀਂ ਹੈ? ਤਾਂ ਕਈ ਵਾਰੀ ਇਦਾਂ ਹੁੰਦੀ ਹੈ ਕਿ ਸਾਡੇ ਕੋਲੇ ਪਹਿਲਾਂ ਉਪਭਾਸ਼ਾ ਦੇ ਰੂਪ ਦੇ ਵਿੱਚ ਉਹ ਲੈਂਗੁਏਜ ਹੁੰਦੀਆਂ ਨੇ, ਟਾਈਮ ਪਾ ਕੇ ਉਹ ਇੱਕ ਪ੍ਰੋਪਰ ਭਾਸ਼ਾ ਦਾ ਦਰਜਾ ਲੈ ਜਾਂਦੀਆਂ ਨੇ। ਓਕੇ, ਉਹਨਾਂ ਦਾ ਆਪਣਾ ਵਿਆਕਰਨ ਤੇ ਆਪਣੀ ਲਿਪੀ ਹੁੰਦੀ ਆ। ਤਾਂ ਮਲਵਈ ਇਹ ਸਭ ਤੋਂ ਵੱਧ ਵਰਤੀ ਜਾਂਦੀ ਆ। ਤਾਂ ਦੁਆਬੀ ਇਹ ਸਾਡੀ ਚਾਰ ਜ਼ਿਲ੍ਹਿਆਂ ਦੇ ਵਿੱਚ ਆ, ਮਾਝੀ ਸਾਡੀ ਅੰਮ੍ਰਿਤਸਰ ਤੇ ਲਾਹੌਰ ਦੇ ਵਿੱਚ, ਚਾਰ ਜ਼ਿਲ੍ਹਿਆਂ ਦੇ ਵਿੱਚ। ਇਹਦਾ ਆਨਸਰ ਆਉਣਾ ਸੀ ਡੋਗਰੀ। ਤਾਂ ਇਹਨੂੰ ਲੈਂਗੁਏਜ ਦਾ ਦਰਜਾ ਦਿੱਤਾ ਗਿਆ, ਇਹਦੇ ਵਿੱਚ ਹੈਗਾ 92 ਨੰਬਰ ਸੋਧ ਦੇ ਵਿੱਚ 2003 ਦੇ ਵਿੱਚ ਇਹਨੂੰ ਭਾਸ਼ਾ ਦਾ ਦਰਜਾ ਦਿੱਤਾ ਗਿਆ। ਇਹਦਾ ਆਨਸਰ ਆਉਣਾ ਸੀ ਆੜਾ। ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਕਮੈਂਟ ਕਰਕੇ ਜਰੂਰ ਦੱਸਿਓ ਇਹਨਾਂ ਦੇ ਵਿੱਚ ਤੁਹਾਡੇ ਕਿੰਨੇ ਸਵਾਲ ਠੀਕ ਹੋਏ ਨੇ, ਤੇ ਅੱਜ ਵਾਲਾ ਟੈਸਟ ਬਹੁਤ ਜ਼ਿਆਦਾ ਸੌਖਾ ਸੀਗਾ ਤੇ ਹੌਲੀ ਹੌਲੀ ਤੁਹਾਨੂੰ ਸਾਰੀਆਂ ਥਿਊਰੀ ਦੀਆਂ ਕਲਾਸਾਂ ਜ਼ਰੂਰ ਮਿਲਣਗੀਆਂ। ਇੱਕ ਬੱਚੇ ਦਾ ਕਮੈਂਟ ਸੀਗਾ ਸੱਭਿਆਚਾਰ ਦੀ ਕਲਾਸ। ਸੱਭਿਆਚਾਰ ਦੀ ਕਲਾਸ ਦੇ ਵਿੱਚ ਆਪਾਂ ਲੋਕ ਨਾਚ ਤੇ ਤੁਹਾਡੀਆਂ ਲੋਕ ਖੇਡਾਂ ਤੇ ਗੀਤਾਂ ਦੇ ਵਿੱਚ ਜਿਹੜੀ ਪਛਾਣ ਕਰਨੀ ਆਉਂਦੀ ਕਿ ਇਹਨਾਂ ਚ ਮਾਹੀਆ, ਛੋਟੀ ਬੋਲੀ, ਟੱਪੇ ਹਨਾ, ਉਹ ਵਾਲੇ ਜਿਹੜੇ ਆ ਉਹ ਆਪਾਂ ਜਲਦੀ ਲੈ ਕੇ ਆਵਾਂਗੇ ਸੱਭਿਆਚਾਰ ਦੀ ਕਲਾਸ। ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।